ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ, ਨਗਰ ਨਿਵਾਸੀ ਆਪ ਸਮਰਾਲੇ ਦੀਆਂ ਗੁਰੂ ਸੰਗਤਾਂ ਜੋ ਸ਼ਰਧਾ ਭਾਵਨਾ ਨਾਲ ਸਤਿਗੁਰਾਂ ਜੀ ਦੀ, ਗੁਰੂ ਕੇ ਲੰਗਰਾਂ ਦੀ, ਰਸਤਾਂ ਬਸਤਾਂ ਦੀ, ਆਪਣੀਆਂ ਕਿਰਤ ਕਮਾਈਆਂ ਵੀ ਸਫਲੀਆਂ ਕਰ ਰਹੇ ਹੋ ਧਨ ਦੌਲਤ ਨਾਲ ਅਤੇ ਤਨ ਸਰੀਰ ਨਾਲ ਇੱਥੇ ਹਾਜ਼ਰ ਹੋਏ ਹੋ ਅਤੇ ਮਨ ਕਰਕੇ ਜੋ ਬਾਣੀ ਸਰਵਣ ਕਰ ਰਹੇ ਹੋ, ਗੁਰਬਾਣੀ ਦਾ ਜਾਪ, ਸ੍ਰੀ ਅਖੰਡ ਪਾਠ ਸਾਹਿਬ ਦੇ ਨਿਰਵਿਘਨਤਾ ਸਹਿਤ ਧੁਰ ਕੀ ਬਾਣੀ ਆਈ ਦੇ ਪ੍ਰਵਾਹ ਪਰਸੋਂ ਤੋਂ ਲੈ ਕਰਕੇ ਹੀ ਚੱਲ ਰਹੇ ਸਨ। ਸੋ ਅੱਜ ਭੋਗ ਤੋਂ ਉਪਰੰਤ ਸ੍ਰੀ ਬਾਰਾਂਮਾਹਾਂ ਜੀ ਦੇ ਜਾਪ ਉਪਰੰਤ ਅੰਮ੍ਰਿਤਮਈ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਹੋਏ, ਚੌਪਈ ਸਾਹਿਬ ਦੇ ਰਲ ਮਿਲ ਕੇ ਗੁਰੂ ਸੰਗਤ ਰੂਪ ਵਿੱਚ ਮਾਤਾਵਾਂ ਨੇ, ਬੀਬੀਆਂ ਨੇ, ਆਪ ਸਭ ਨੇ ਹੀ ਗੁਰਬਾਣੀ ਦਾ ਇਹ ਹਾਜ਼ਰੀ ਲਵਾਈ ਹੈ। ਸੋ ਆਨੰਦ ਮਾਣ ਰਹੇ ਹੋ। ਸਤਿਗੁਰਾਂ ਜੀ ਦੀ ਇਹ ਬਖਸ਼ਿਸ਼ ਹੈ ਭਾਈ। ਅੱਜ ਦਾ ਜੋ ਸ਼ਬਦ ਉਪਦੇਸ਼ ਹੈ, ਉਹ ਵੀ ਇਹੀ ਹੈ ਕਿ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸੱਚੇ ਸ਼ਬਦਾਂ ਵਿੱਚ ਔਰ ਪੂਰਨ ਸ਼ਬਦਾਂ ਵਿੱਚ ਉਹੀ ਜੀਵ ਰੂਪੀ ਇਸਤਰੀਆਂ, ਗੁਰਸਿੱਖ ਗੁਰਮੁਖ ਪਿਆਰੇ ਉਸ ਪਤੀ ਪਰਮੇਸ਼ਰ ਦੇ ਭਾ ਜਾਂਦੇ ਹਨ, ਚੰਗੀਆਂ ਲੱਗਦੀਆਂ ਹਨ ਅਤੇ ਉਹਨਾਂ ਨੂੰ ਪਤੀ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਪੂਰਨ ਪਿਆਰ ਪ੍ਰੇਮ ਮਿਲ ਜਾਂਦਾ ਹੈ, ਪ੍ਰਾਪਤ ਹੋ ਜਾਂਦਾ ਹੈ। ਅਤੇ ਉਹੀ ਸੁਹਾਗਣੀਆਂ ਹਨ ਜਿਹੜੀਆਂ ਉਸ ਸੁਹਾਗ ਰੂਪੀ ਪਤੀ ਪਰਮੇਸ਼ਰ ਨੂੰ ਚੰਗੀਆਂ ਲੱਗ ਗਈਆਂ, ਭਾਵ ਜਿਨ੍ਹਾਂ ਦਾ ਸੇਵਾ ਸਿਮਰਨ ਉਸ ਪਰਮਾਤਮਾ ਵਾਹਿਗੁਰੂ ਜੀ ਨੂੰ, ਸਤਿਗੁਰਾਂ ਜੀ ਨੂੰ ਚੰਗਾ ਲੱਗਿਆ, ਭਾ ਗਿਆ, ਤਾਂ ਫਿਰ ਉਹ ਗੁਰਸਿੱਖ ਪਿਆਰੇ ਧੰਨਤਾ ਦੇ ਯੋਗ ਗੁਰਮੁਖ ਪਿਆਰੇ ਬਣ ਜਾਂਦੇ ਹਨ ਅਤੇ ਉਹੀ ਪੂਰਨ ਰੂਪ 'ਚ ਅੱਠੇ ਪਹਿਰ ਉਹਨਾਂ ਦੇ ਹੀਰੇ ਰਤਨ ਰੂਪੀ ਸਿਮਰਨ ਨਾਮ ਦਾ ਹਾਰ ਗਲ ਵਿੱਚ ਪਰੋਤਾ ਜਾਂਦਾ ਹੈ, ਪਰੋ ਲੈਂਦੇ ਹਨ ਅਤੇ ਅੱਠੇ ਪਹਿਰ ਉਹ ਸਿਮਰਨ ਯਾਦ ਰੱਖਦੇ ਹਨ ਪਰਮਾਤਮਾ ਨੂੰ। ਪਰਮਾਤਮਾ ਨੂੰ ਯਾਦ ਰੱਖਣਾ ਇਹੀ ਹੈ, ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਭਾਵ ਨਿਮਰਤਾ ਵਿੱਚ ਰਹਿ ਕਰਕੇ ਇਹ ਜੀਵਨ ਬਤੀਤ ਕਰਨਾ ਹੈ।
ਕਿਸੇ ਲੋੜਵੰਦ ਦੇ ਕੰਮ ਆ ਜਾਣਾ, ਸਤਿਗੁਰਾਂ ਜੀ ਦੇ ਸੋ ਭੇਟਾ ਹਾਜ਼ਰ ਕਰਕੇ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਨਾ। ਭਾਈ ਆਪ ਜਿਸ ਤਰ੍ਹਾਂ 3 ਦਿਨ ਤੋਂ ਹੀ ਸਤਿਗੁਰਾਂ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭੇਟਾਵਾਂ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਾ ਕਰ ਰਹੇ ਹੋ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਕੇ। ਸੋ ਆਓ, ਇੱਥੇ ਹੀ ਸਮਾਪਤੀ ਹੈ ਦੀਵਾਨ ਦੀ। ਆਨੰਦ ਸਾਹਿਬ ਦਾ ਜਾਪ ਕਰਕੇ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਈਏ ਜੀ। ਹੇ ਸਤਿਗੁਰੂ, ਹਾੜ ਦਾ ਮਹੀਨਾ ਸੁੱਖਾਂ ਭਰਿਆ ਬਤੀਤ ਹੋਇਆ ਹੈ ਆਪ ਜੀ ਦੇ ਭਾਣੇ ਵਿੱਚ, ਸੋ ਰਹਿਮਤ ਕਰਨੀ ਇਹ ਸਾਉਣ ਦਾ ਮਹੀਨਾ ਜੋ ਪ੍ਰਾਪਤ ਹੋਇਆ ਹੈ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣੀ, ਸੇਵਾ ਸਿਮਰਨ ਕਰਨ ਦਾ ਬਲ ਉਦਮ ਸੁਮੱਤ ਬਖਸ਼ਣੀ ਅਤੇ ਨਾਮ ਦਾਨ ਇਸ਼ਨਾਨ ਦ੍ਰਿੜ ਕਰਾਉਣਾ। ਆਓ ਸੁੱਖਾਂ ਭਰਿਆ ਤੰਦਰੁਸਤੀਆਂ ਬਖਸ਼ਣ ਸਤਿਗੁਰੂ, ਆਪਣੇ ਨਾਮ ਚਰਨਾਂ ਦੀ ਪ੍ਰੀਤੀ ਬਖਸ਼ਣ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਮੀਟੇ, ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਰੇ। ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ
ਪਰਵਾਰ ਕਰੀਆਂ ਸ਼ਬਦ ਗਾਵਣ ਆਈਆਂ, ਸ਼ਬਦ ਗਾਵੋ ਹਰੀ ਕੇਰਾ ਰੰਗ ਜਿਨੀ ਵਸਾਇਆ।
ਕਹੈ ਨਾਨਕ
ਆਨੰਦ ਹੋਆ ਸਤਿਗੁਰੂ ਮੈਂ ਪਾਇਆ, ਏ ਮਨ ਮੇਰੇ ਆਪ ਸਦਾ ਰਹੋ ਹਰਿ ਨਾਲੇ।
ਨਾਲ
ਤੋ ਮਨ ਮੇਰੇ ਦੁਖ ਸਭ ਨਿਵਾਰਨਾ, ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ
ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ
ਸਾਹਿਬਾ ਕਿਆ ਨਾਹੀ ਘਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿਤ ਦੇਹਿ ਸੋ ਪਾਵੈ।
ਸਦਾ ਸਿਫਤ ਸਾਲਾਹ
ਤੇਰੀ ਨਾਮ ਮਨ ਵਸਾਵੈ, ਨਾਮ ਜਿਨ ਕੈ ਮਨ ਵਸਿਆ ਵਾਜੈ ਸ਼ਬਦ ਘਨੇਰੇ।
ਕਹੈ ਨਾਨਕ
ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚੇ ਨਾਮ ਆਧਾਰ ਮੇਰਾ ਤਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ,
ਜਿਨ ਇੱਛਾ ਸਭ ਪੁਜਾਈਆਂ। ਸਾਚਾ ਕੁਰਬਾਨ ਕੀਤਾ ਗੁਰ ਭੇਟੋ ਜਿਨ ਦੀਆ ਵਡਿਆਈਆਂ।
ਕਹੈ ਨਾਨਕ ਸੁਣੋ
ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ,
ਹਰਿ ਸੁਭਾਗੇ ਸ਼ਬਦ ਬਾਜੇ ਕਲਾ ਸਾਰੀਆਂ।
ਜਿਨ ਘਰ ਪੰਜ ਦੂਤ ਤੁਧ ਵਾਸੇ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ
ਗੁਰ ਜਿਨ ਕੋ ਸੇ ਨਾਮ
ਲਾਗੇ।
ਕਹੈ ਨਾਨਕ ਤਤ ਕੋ ਵਾਲੇ ਅਨਹਦ ਵਾਜੇ।
ਅਰਥ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਹਰੈ ਸੁਣੀ ਸੱਚੀ ਬਾਣੀ।
ਸਾਚ ਸਾਜਨ ਪਾਏ ਸਭ ਤੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਸਤਿਗੁਰ ਭਰਪੂਰੇ।
ਏਕ ਵਿੱਚ ਸਤਿਗੁਰ ਪ੍ਰਗਟਿਆ ਸੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਵਾਜੇ ਅਨਹਦ ਸ਼ਲੋਕ।
ਪਾਵਨ ਗੁਰੂ ਬਾਣੀ ਪਿਤਾ
ਗੁਰੂ ਬਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਆਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਭਈ ਜੀ ਕੋ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸਾਧ ਸੰਗਤ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਦਾ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਣੇ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨਾਮ ਆਵੈ ਧਾਇ। ਸਭ ਥਾਇ ਹੋਣੇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨ ਬੰਧੂ ਦੁਸ਼ਟ ਦਮਨ ਸਰਬੰਸ ਦਾਨੀ, ਚਿੱਟਿਆਂ ਬਾਜਾਂ ਵਾਲੇ ਕਲਗੀਧਰ ਸ਼ਹਿਨਸ਼ਾਹ ਮਹਾਰਾਜ, ਸਭ ਥਾਇ ਹੋਣਾ ਸਹਾਇ, ਸਭ ਥਾਇ ਹੋਣਾ ਸਹਾਇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਦਰਸ ਦੀਦਾਰ ਵੱਲ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਕੇ ਆਨੰਦ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਾਂ ਦੀ ਕਮਾਈਆਂ ਵੱਲ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਤੇ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਰਵਾਏ, ਖੋਪਰੀਆਂ ਲੁਹਾਈਆਂ, ਚਰਨ ਕਿਰਤਾਂ ਨਾਰਾਂ ਚਰਵਾਏ ਗਏ, ਗੁਰਦੁਆਰੇ ਸੇਵਾ ਦੀ ਕੁਰਬਾਨੀਆਂ ਕੀਤੀਆਂ, ਮੁਖੋਂ ਸੀਨੋਂ ਉਜਾਲ ਸਿੱਖੀ ਕੇਸਾਂ ਤੇ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਪਿਆਰਿਆਂ ਸਚਿਆਰਾਂ ਦੀ ਕਮਾਈਆਂ ਵੱਲ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਜੋੜ ਮੇਲਿਆਂ, ਦਰਸ਼ਨ ਵੱਲ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪ੍ਰਥਮਾ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਵਾਹਿਗੁਰੂ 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 ਵਾਹਿਗੁਰੂ। ਨਾਨਕ ਨਾਵੈ ਚਿਤ ਆਵੈ ਸਦਾ ਸਗਲ ਸੁਖ ਹੋਏ। ਜਹਾਂ ਜਹਾਂ ਸਿਆਰ ਅੱਗੇ ਜਪ ਜਪ ਕੀ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਸਾਹਿਬ ਭਲਾ ਜੀ। ਵਾਹਿਗੁਰੂ। ਬਖਸ਼ਣਾ ਦਰਬ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਦ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸਤਿ ਸਾਹਿਬ ਦਰਸ਼ਨ ਨਾਮ ਚੌਂਕੀਆਂ ਝੰਡੇ ਪੁੱਟੇ ਜਗਾਤ ਜੀ ਕਾ ਧਰਮ ਕਾ ਜੈਕਾਰਾ ਖਾਲਸਾ ਸਾਹਿਬ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਦਾ ਖਾਲਸਾ ਵਾਹਿਗੁਰੂ ਵਾਹਿਗੁਰੂ ਨਾਮ ਪ੍ਰਤਾਪ ਹੈ। ਚੇਤਿਆ ਉਤਾ ਸੱਤਾ ਸਭ ਸੁਖਾ ਜਹਾਂ ਦੇ ਵਿਚਾਰ ਦੇ ਤੇ ਪਤਾ ਕੀਤਾ ਹੈ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਸਾਹਿਬ ਭਲਾ ਜੀ। ਵਾਹਿਗੁਰੂ। ਬਖਸ਼ਣਾ ਕਰਾਮ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਫੁੱਟੇ ਜਗਾਤ ਜੀ ਕਾ ਧਰਮ ਕਾ ਜੈਕਾਰਾ ਖਾਲਸਾ ਸਾਹਿਬ ਭਲਾ ਜੀ। ਜੀ ਵਾਹਿਗੁਰੂ। ਆਦਿ ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੇ ਗੁਰਧਾਮਾਂ ਨੂੰ ਖਾਲਸਾ ਪੰਥ ਨੂੰ ਵਿਛੋੜਾ ਗਿਆ ਜੀ। ਕਰਕੇ ਕਾਰਨ ਕੈ ਵਿਛੜੇ ਕਰ ਕਿਰਪਾ ਮੇਲੋ ਰਾਮ। ਦੀਨ ਕੇ ਦਾਤੇ ਦਇਆ ਦੇ ਸਾਗਰ ਮੇਰਾ ਮੋਹ ਸਾਈਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਭਾਲਦਾ ਆਪਣੇ ਪਿਆਰੇ ਖਾਲਸੇ ਨੂੰ ਬਖਸ਼ਣੇ ਹੈ ਨਿਮਾਣਿਆਂ ਦੇ ਮਾਣ ਸਤਿਗੁਰੂ ਨਿਤਾਣਿਆਂ ਤਾਣ ਨਿਓਟਿਆਂ ਦੀ ਓਟ ਤੇ ਰਹਿੰਦੇ ਬੱਚਿਆਂ ਦੀ ਗਤ, ਬੱਚਿਆਂ ਦੀ ਗਤ, ਨਿਆਸਰਿਆਂ ਦੇ ਆਸਰੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ। ਧੰਨ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਪਾਸ ਸੁੱਖਾਂ ਸੁੱਖਾਂ ਦੀ ਅਰਦਾਸ ਬੇਨਤੀ ਹੈ। ਪਾਤਸ਼ਾਹ ਕਿਰਪਾ ਕਰ, ਕਿਰਪਾ ਸਤਿਗੁਰ ਧੰਨ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਕਰਮ ਨਾਮ ਕਰਾ ਮੰਗਾ ਸਿੱਖੇ ਦੀ ਪਾਤਸ਼ਾਹ ਜੀ ਕਿਰਪਾ ਸਦਕਾ ਹਾੜ ਦਾ ਮਹੀਨਾ ਸੁੱਖਾਂ ਖੇੜੇ ਬਤੀਤ ਹੋਇਆ। ਸਾਵਣ ਦੀ ਸੰਗਰਾਂਦ ਨੂੰ ਉਪਰੰਤ ਦੇ ਮੱਧ ਪਾਸੋਂ ਦੋ ਤੋਂ ਖੰਡ ਜਾਪ ਆਰੰਭ ਕੀਤਾ ਗਿਆ ਸੰਪਾਸੇ ਬਾਣੀ ਦੀ ਜਾਪ ਪੰਜ ਸਿੰਘਾਂ ਨੇ ਓੰਕਾਰ ਤੋਂ ਮੱਧ ਭਾਗ, ਮੱਧ ਭਾਗ ਤੋਂ ਸੰਪੂਰਨ ਜਾਪ, 12 ਮਹੀਨੇ ਜਾਪ, ਸਾਵਣ ਦੇ ਮਹੀਨੇ ਜਾਪ, ਛੇ ਪੌੜੀਆਂ ਸਭ ਤੇ ਭੋਗ ਪਾਏ ਗਏ ਨੇ। ਪਾਤਸ਼ਾਹ ਜੀ ਭੋਗ ਤੋਂ ਉਪਰੰਤ ਕਲਯੁਗ ਵਿੱਚ ਕੀਰਤਨ ਪ੍ਰਧਾਨਾ, ਗੁਰਮੁਖ ਕੋਈ ਲਾਇ ਧਿਆਨਾ ਜੀ ਦੇ ਪਾਤਸ਼ਾਹ ਜੀ ਕੀਰਤਨ ਪਖਿਆਨ ਨੇ ਛੇ ਪੌੜੀਆਂ ਨਾਲ ਸਭ ਭੋਗ ਦੀ ਅਰਦਾਸ। ਫਿਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਅੱਗੋਂ ਸਮਤ ਅਖੀਰ ਭਗਤ ਮੱਤਕ ਦਾ ਗਿਆਨ ਸਭ ਸੁਖਾਂ ਸੇਵਾ ਕਰਨ ਦਾ ਬਲ ਬਖਸ਼ਣਾ, ਭੁੱਲਾਂ ਦੀ ਖਿਮਾ ਕਰਨੀ, ਪੜ੍ਹੀ ਸੁਣੀ ਬਾਣੀ ਸੇਵਾ ਸੱਚਖੰਡ ਵਿੱਚ ਪ੍ਰਵਾਨ ਕਰਨੀ। ਪਾਤਸ਼ਾਹ ਪੜ੍ਹੀ ਸੁਣੀ ਬਾਣੀ ਦਾ ਭਾਵ ਨਗਰ ਖੇੜੇ ਦਰ ਆਈ ਸੰਗਤ ਦੇ ਪਰਿਵਾਰਾਂ ਦੇ ਬੱਚਿਆਂ ਦੇ ਹਿਰਦੇ ਵਿੱਚ ਸਲਾਮ ਦੇ ਪਾਤਸ਼ਾਹ ਫਿਰ ਪ੍ਰਾਰਥਨਾ ਕਰੇ 24 ਪ੍ਰਵਚਨੀਆਂ ਸੰਗਤ ਦੀਆਂ ਹਾਜ਼ਰੀਆਂ ਚੱਲਿਆ ਅੰਮ੍ਰਿਤ ਵੇਲੇ ਕਦਮ ਕਦਮ ਲੇਖੇ ਵਿੱਚ ਲਾਉਣਾ ਸੰਗਤਾਂ ਬਖਸ਼ਿਆ ਖਜ਼ਾਨਿਆਂ ਭੰਡਾਰਿਆਂ ਚ ਤਿਲ ਭੇਟਾਵਾਂ ਲੈ ਕੇ ਆਈ ਸੰਗਤ ਦੀਆਂ ਹਾਜ਼ਰੀਆਂ ਤਿਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਪਾਤਸ਼ਾਹ ਜੀ ਆਪ ਜੀ ਦਰ ਕਰਦੇ ਪ੍ਰਿਆ ਭਾਈ ਮੇਜਰ ਸਿੰਘ ਦਾ ਸਭ ਪਰਿਵਾਰ ਦੇ ਸੁਖ ਸ਼ਾਂਤੀ ਅਰਦਾਸ ਬੇਨਤੀ ਆ।
ਕਿਰਪਾ ਨਿਧਾਨ ਆਪ ਜੀ ਨੂੰ ਬਖਸ਼ਿਆ, ਭੰਡਾਰੇ ਜਪ ਭੁੱਖ ਰੱਖ ਕੇ ਦੇਗਾਂ ਸਜ ਕੇ ਹਾਜ਼ਰ, ਗੁਰੂ ਕਾ ਲੰਗਰ ਹਾਜ਼ਰ ਕਰ ਪ੍ਰਾਣਾਂ ਪਰਿਵਾਰ ਬਾਪ ਗੁਰੂ ਕਾ ਬਾਪ ਗੁਰੂ ਕ੍ਰਿਸ਼ਨਾਇ ਕਰੇ ਪਾਕ ਸਰ ਸੋਤ ਪੁੱਤਰਾ ਲਾਵ ਭੋਗ ਹਰ ਰਾਇ। ਲੱਗਿਆ ਭੋਗ ਗੁਰੂ ਸੰਤ ਵਰਤੈ, ਜੋ ਸਤਿਗੁਰੂ ਸੰਗਤ ਜੀ ਵਾਹਿਗੁਰੂ ਨਾਨਕ ਨਾਮ ਜਪਦੇ ਤੇ ਵਿੱਦਾ ਦਾਤੇ ਸਭ ਕੋ ਦੇਵਨਹਾਰ ਵਿਦਿਆ ਆਲੋ ਭਾਈ ਕੰਤ ਆਪਣੇ ਭੰਡਾਰ, ਜਿਨ੍ਹਾਂ ਭੰਡਾਰਿਆ ਖਜ਼ਾਨਾ ਬਖਸ਼ੇ ਵਿਖੇ ਹੋਏ ਸੇਵਾਈ, ਦੇਗਾਂ ਸੇਵਾਈ, ਗੁਰੂ ਕੇ ਲੰਗਰ ਸੇਵਾਈ। ਪਾਤਸ਼ਾਹ ਜੀ ਸੋ ਸਭ ਸੰਗਤ ਪਰਿਵਾਰਾਂ ਦੇ ਖਜ਼ਾਨੇ ਭੰਡਾਰੇ ਭਰਪੂਰ, ਕਾਲ ਕੰਟਕ ਦੇ ਦੁੱਖਾਂ ਦਾ ਨਾਸ਼ ਲੱਗੇ ਦਾ ਪਰਦਾ ਗੁਰਸਿੱਖੀ ਜੀ ਚੜ੍ਹਦੀਆਂ ਕਲਾ ਬਖਸ਼ੇ, ਤਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣੇ ਪਾਤਸ਼ਾਹ ਜੀ, ਦੇਸਾਂ ਵਿਦੇਸਾਂ ਤਰੱਕੀਆਂ ਬਖਸ਼ਣੀਆਂ, ਅੰਗ ਤੇ ਸੰਗ ਹੋਣਾ ਪਾਤਸ਼ਾਹ ਜੀ, ਆਉਣ ਵਾਲੇ ਵਿਘਨ ਨਾਸਣਾ। ਭਾਈ ਮੇਜਰ ਸਿੰਘ ਦੇ ਗ੍ਰਹਿ ਵਿਖੇ ਬੱਚਿਆਂ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਹਰ ਮੈਦਾਨ ਫਤਿਹ ਬਖਸ਼ੇ, ਦੇਹ ਅਰੋਗਤਾ ਸਤਿਕਾਰ ਬਖਸ਼ੇ, ਨਾਮ ਦੀ ਦਾਤਾਂ ਬਖਸ਼ਣੀਆਂ, ਗੁਰਸਿੱਖੀ ਜੀਵਨ ਬਖਸ਼ਣੇ, ਨਾਮ ਨਾਲ ਜੋੜਨਾ ਕਲਯੁਗ ਪੂਰਨ, ਆਉਣ ਵਾਲੇ ਵਿਘਨ ਨਾਸ ਕਰਨ ਸਤਿਗੁਰੂ ਜੀ ਕਿਰਪਾ ਕਰਨੀ। ਹਾੜ੍ਹ ਦਾ ਮਹੀਨਾ ਸੁੱਖਾਂ ਖੇੜੇ ਬਤੀਤ ਹੋਇਆ, ਸਾਵਣ ਦਾ ਮਹੀਨਾ ਪ੍ਰਵੇਸ਼ ਹੈ। ਪਾਤਸ਼ਾਹ ਮਹੀਨਾ ਗੁਰੂ ਸੰਗਤਾਂ ਨੂੰ ਖੁਸ਼ੀਆਂ ਖੇੜੇ ਲੈ ਕੇ ਆਵੇ, ਚੜ੍ਹਦੀਆਂ ਕਲਾ ਲੈ ਕੇ ਆਵੇ। ਕਿਰਪਾ ਕਰੋ ਦਰਗਾਹੀ ਇਲਾਹੀ ਸਮਾਪਤੀ ਦਾ ਹੁਕਮ ਬਖਸ਼ੋ ਕਰਤਾਰਪੁਰ ਸੰਗਤਾਂ ਨੂੰ ਨਿਹਾਲੋ ਨਿਹਾਲ ਕਰੋ ਅਤੇ ਆਪਣੇ ਹੁਕਮ ਚਲੀ ਸੰਗਤਾਂ ਨੂੰ ਸਮਰੱਥਾ ਬਖਸ਼ੋ। ਜੋ ਦਰ ਆਵੈ ਸੋ ਰਾਜੀ ਜਾਵੈ, ਅੜੈ ਸੋ ਚੜੈ ਸੋ ਚੜੈ। ਧੰਨ ਗੁਰੂ ਨਾਨਕ ਪਾਤਸ਼ਾਹ ਕਰ ਪਿਆਰੇ ਮਿਲ ਜਨਮ ਮਿਲਿਆ ਕਹੀ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ
ਕਲਾ ਗੁਰ ਆਗਿਆ ਭਈ ਅਕਾਲ ਕੀ।
ਤੁਮੈ ਚਲਾਇਓ ਪੰਥ।
ਸਭ ਸਿੱਖਨ ਕਾ ਹੁਕਮ
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਕੀ ਮਾਨਿਓ
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਵਚੈ ਕਾਜ ਕਰੇਗਾ ਖਾਲਸਾ।
ਕੋ ਸ਼ਬਦ ਮਾਨੇ। ਆਕੀ ਰਹਿ ਨ ਕੋ।
ਦੁਆਰ ਹੋਏ ਸਾ ਮਿਲੇਂਗੀ ਬਚੇ ਸ਼ਰਨ ਜੇ ਵਾਹਿਗੁਰੂ ਨਾਮ ਧਿਆਜੈ ਚੜ੍ਹੇ ਉਤਰੈ। ਜੋ ਸ਼ਰਧਾ ਕਰ ਸੇਵੈ ਗੁਰ ਪਾਰ ਸਗਲ ਦੁਆਰ ਕੋ ਛਾਡ ਕੇ ਗਹਿਓ ਦੁਆਰ। ਬਾਹੇ ਗਏ ਕੋਈ ਰਾਜ ਅਰਸਾ ਗੋਬਿੰਦ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ। ਸੋ ਹਮਰੀ ਰੱਛਾ ਕਰੇ ਗੁਰ। ਸੋ ਹਮਰੀ ਰੱਛਾ ਕਰੇ ਗੁਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ੇ ਭਗਵਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇ ਗੁਰ ਤੇਰਾ, ਪੂਰਨ ਕਰਮ ਪ੍ਰਭ ਮੇਰਾ। ਜੋ ਬਨਸੀ ਪ੍ਰਭ ਮੇਰਾ, ਨਾਮ ਕਰ ਆਪਣੇ ਚੇਰੇ, ਸੋਈ ਸਮੁੰਦਰੀ ਮੇਰੇ ਤਨ ਮਨ ਮੋਲਾ। ਨਾਮ ਚਮੰਡੀ ਲਾਲੀ, ਪੰਧ ਰਤਨ ਭੰਡਾਰ, ਗੁਰ ਦਰਸ਼ਨ ਦੇਖ ਨਿਰਾਲੀ। ਬਹੁਤ ਜਨਮ ਵਿਚਰਤ ਕੇ ਮਾਧੋ, ਤਿਉ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਲਗ ਜੀਵਨ ਚਿਰ ਦਰਸ਼ਨ ਦੇਖੈ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਗੁਰੂ ਗਰੀਬ ਨਵਾਜ਼ ਸਾਹਿਬ ਮੇਰਾ, ਸੋਰਠ ਮਹਲਾ ਤੀਜਾ। ਬਿਨ ਸਤਿਗੁਰ ਸੇਵੈ ਬਹੁਤਾ ਦੁਖ ਲਾਗਾ। ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੈ ਦੇਹਿ ਬੁਝਾਈ। ਬਿਨ ਸਤਿਗੁਰ ਸੇਵੈ ਬਹੁਤਾ ਦੁਖ ਲਾਗਾ। ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੈ ਦੇਹਿ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵ, ਹਰ ਨਾਮ ਦੇਵ ਆਧਾਰੇ ਰਾਮ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਨ ਹਾਰਾ। ਸ਼ਬਦ ਮਰੋ ਫਿਰ ਜੀਵਹੁ ਸਭ ਹੀ, ਤਾਂ ਫਿਰ ਮਰਨ ਨ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੋ ਨਾਮ ਆਧਾਰ, ਵਿਖਿਆ ਰੰਗ ਕੋੜਾਵੈ, ਦਿਸਣ ਸਭੈ ਸਾਰ। ਹਰ ਅੰਮ੍ਰਿਤ ਬੂੰਦ ਮਿਲ ਸਾਧੂ ਪੇਵਨਹਾਰ। ਬਣ ਤਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ, ਕਰਨ ਮਿਲਾਵਣ ਹਾਰ। ਜਿਨੀ ਸਖੀਐ ਪ੍ਰਭ ਪਾਇਆ, ਹਾਂ ਤਿਨ ਕੈ ਸਤ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਇਹ ਗੁਰੂ ਪਿਆਰਿਓ, ਪੰਜਵਾਂ ਮਹੀਨਾ ਸਾਵਣ ਦਾ ਪੂਰਾ ਗੁਰੂ ਸੰਗਤ ਖੁਸ਼ੀਆਂ ਲੈ ਕੇ ਖੇਡ ਲੈ ਕੇ ਆਓ, ਚੜ੍ਹਦੀ ਕਲਾ ਚ ਕੀਤਾ ਹੋਵੇ। ਲਗਾਓ ਗੁਰੂ ਚਰਨ ਹਾਜ਼ਰੀ ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਭਾਈ ਸਤਨਾਮ ਜੀ। ਵਾਹਿਗੁਰੂ ਵਾਹਿਗੁਰੂ ਜੀ। ਜਪੋ ਭਾਈ ਸਤਨਾਮ ਸਤਨਾਮ ਵਾਹਿਗੁਰੂ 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 ਜੀ। ਜਪੋ ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਜੀ। ਜਪੋ ਭਾਈ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।